ਸਵਾਗਤ ਹੈ ਦੋਸਤੋ ਇੱਕ ਹੋਰ ਕਹਾਣੀ ਵਿੱਚ। ਕਿਵੇਂ ਇੱਕ ਔਰਤ ਨੇ ਆਪਣੇ ਦਿਓਰ ਨਾਲ ਮਿਲ ਕੇ ਪਤੀ ਦੇ ਹੁੰਦੇ ਹੋਏ। ਮੇਰਾ ਨਾਮ ਸਮੀਰ ਹੈ ਤੇ ਮੈਂ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਸਾਡੇ ਪਰਿਵਾਰ ਵਿੱਚ ਕੁੱਲ 12 ਮੈਂਬਰ ਹਨ ਤੇ ਸਾਡੇ ਘਰ ਵਿੱਚ ਮੇਰੀ ਮਾਂ ਦੀ ਨਹੀਂ ਬਲਕਿ ਮੇਰੀ ਭੈਣ ਤੇ ਮੇਰੇ ਪਿਤਾ ਦੀ ਚੱਲਦੀ ਸੀ। ਮੇਰੀ ਭੈਣ ਮੇਰੇ ਪਿਤਾ ਦੀ ਲਾਡਲੀ ਸੀ ਤੇ ਮੇਰੇ ਪਿਤਾ ਜੀ ਨੂੰ ਘਰ ਵਿੱਚ ਮੇਰੀ ਭੈਣ ਤੋਂ ਇਲਾਵਾ ਕੋਈ ਹੋਰ ਨਜ਼ਰ ਨਹੀਂ ਆਉਂਦਾ ਸੀ। ਮੇਰੀ ਮਾਂ ਉਸ ਘਰ ਵਿੱਚ ਸਿਰਫ ਇੱਕ ਨੌਕਰਾਣੀ ਸੀ। ਅਸੀਂ ਪੰਜ ਭੈਣ ਭਰਾ ਹਾਂ। ਮੈਨੂੰ ਇੱਕ ਕੁੜੀ ਬਹੁਤ ਪਸੰਦ ਸੀ। ਉਹ ਸਾਡੇ ਇਲਾਕੇ ਵਿੱਚ ਹੀ ਰਹਿੰਦੀ ਸੀ। ਉਹ ਮੈਨੂੰ ਵੀ ਪਸੰਦ ਕਰਦੀ ਸੀ ਤੇ ਅਸੀਂ ਫੋਨ ਤੇ ਅਕਸਰ ਗੱਲ ਕਰਦੇ ਸੀ। ਉਸ ਦਾ ਨਾਮ ਸੋਨੀਆ ਹੈ। ਉਸਨੇ ਵਿਆਹ ਤੋਂ ਪਹਿਲਾਂ ਹੀ ਮੈਨੂੰ ਇਹ ਕਹਿ ਦਿੱਤਾ ਸੀ ਕਿ ਉਹ ਪਰਿਵਾਰ ਨਾਲੋਂ ਵੱਖ ਰਹਿਣਾ ਚਾਹੁੰਦੀ ਹੈ, ਪਰ ਅਜਿਹਾ ਕਦੇ ਨਹੀਂ ਹੋ ਸਕਦਾ ਸੀ। ਮੈਂ ਉਸ ਨੂੰ ਝੂਠ ਬੋਲਿਆ ਕਿ ਵਿਆਹ ਤੋਂ 1.5 ਸਾਲ ਬਾਅਦ ਮੈਂ ਤੈਨੂੰ ਵੱਖਰਾ ਘਰ ਲੈ ਦਿਆਂਗਾ, ਤੁਸੀਂ ਕਿਸੇ ਤਰ੍ਹਾਂ 1.5 ਸਾਲ ਮੇਰੇ ਪਰਿਵਾਰ ਨਾਲ ਰਹਿ ਲੈਣਾ, ਫਿਰ ਮੈਂ ਸਭ ਕੁਝ ਠੀਕ ਕਰ ਦਿਆਂਗਾ। ਮੇਰੀ ਸ਼ਕਲ ਸੂਰਤ ਵੀ ਇੰਨੀ ਸੋਹਣੀ ਨਹੀਂ ਸੀ, ਜਦੋਂ ਕਿ ਉਹ ਬਹੁਤ ਸੋਹਣੀ ਕੁੜੀ ਸੀ। ਸਾਡੇ ਪਰਿਵਾਰ ਦੇ ਮੈਂਬਰ ਇਸੇ ਕਰਕੇ ਵਿਆਹ ਲਈ ਰਾਜ਼ੀ ਹੋ ਗਏ ਕਿਉਂਕਿ ਉਸਨੇ ਆਪਣੇ ਨਾਲ ਬਹੁਤ ਸਾਰਾ ਸਮਾਨ ਲੈ ਕੇ ਆਉਣਾ ਸੀ। ਮੇਰੇ ਪਿਤਾ ਤੇ ਮੇਰੀ ਭੈਣ ਬਹੁਤ ਲਾਲਚੀ ਸੀ। ਇਸ ਲਈ ਮੇਰੀ ਭੈਣ ਨੇ ਮੇਰੇ ਪਿਤਾ ਨੂੰ ਕਿਹਾ ਕਿ ਸਾਡੇ ਘਰ ਇੰਨਾ ਸਮਾਨ ਆ ਰਿਹਾ ਹੈ, ਜੇਕਰ ਇੱਕ ਕੁੜੀ ਵੀ ਨਾਲ ਆ ਜਾਵੇ ਤਾਂ ਸਾਨੂੰ ਕੀ ਫਰਕ ਪੈਂਦਾ ਹੈ, ਸਾਨੂੰ ਸਮਾਨ ਦੇ ਨਾਲ-ਨਾਲ ਇੱਕ ਨੌਕਰਾਣੀ ਵੀ ਮਿਲ ਜਾਵੇਗੀ, ਕਿਉਂਕਿ ਹੁਣ ਮੰਮੀ ਤੋਂ ਵੀ ਬੁੱਢੀ ਹੋਣ ਕਾਰਨ ਕੰਮ ਚੰਗੀ ਤਰ੍ਹਾਂ ਨਹੀਂ ਹੁੰਦਾ ਹੈ ਤੇ ਮੈਂ ਘਰ ਦੇ ਕੰਮ ਨਹੀਂ ਕਰ ਸਕਦੀ ਹਾਂ। ਇਹ ਸਾਰੀਆਂ ਗੱਲਾਂ ਮੇਰੇ ਸਾਹਮਣੇ ਹੀ ਹੋਈਆਂ ਸੀ। ਉਸ ਸਮੇਂ ਮੈਂ ਸਿਰਫ ਇਹੀ ਸੋਚ ਰਿਹਾ ਸੀ ਕਿ ਇਹ ਕਿਸੇ ਤਰ੍ਹਾਂ ਮੇਰਾ ਵਿਆਹ ਕਰਵਾ ਦੇਣ, ਕਿਉਂਕਿ ਸਾਡਾ ਪਰਿਵਾਰਕ ਕਾਰੋਬਾਰ ਇਕੱਠਾ ਸੀ ਤੇ ਮੇਰੇ ਹੱਥ ਵਿੱਚ ਆਪਣਾ ਕੁਝ ਵੀ ਨਹੀਂ ਸੀ। ਮੈਂ ਇੱਕ ਦਿਨ ਵਿੱਚ ਸਿਰਫ 1500 ਰੁਪਏ ਕਮਾਉਂਦਾ ਸੀ ਤੇ ਉਹ ਵੀ ਕਦੇ-ਕਦੇ। ਇੰਨੀ ਕੁ ਕਮਾਈ ਨਾਲ ਮੈਂ ਕਿਵੇਂ ਆਪਣਾ ਵੱਖਰਾ ਘਰ ਵਸਾ ਸਕਦਾ ਸੀ? ਮੇਰੇ ਪਰਿਵਾਰ ਵਾਲੇ ਮੈਨੂੰ ਕਦੇ ਅਲੱਗ ਨਹੀਂ ਹੋਣ ਦੇਣਗੇ, ਇਹ ਵੀ ਮੈਨੂੰ ਪਹਿਲਾਂ ਹੀ ਪਤਾ ਸੀ। ਫਿਰ ਵੀ ਮੈਂ ਸੋਨੀਆ ਨੂੰ ਝੂਠ ਬੋਲਿਆ। ਸੋਨੀਆ ਨੂੰ ਨਹੀਂ ਪਤਾ ਸੀ ਕਿ ਮੇਰੇ ਪਰਿਵਾਰ ਵਾਲੇ ਉਸ ਨੂੰ ਸਿਰਫ ਘਰੇਲੂ ਕੰਮਾਂ ਲਈ ਵਿਆਹੁਣਾ ਚਾਹੁੰਦੇ ਹਨ। ਮੈਂ ਉਸ ਨੂੰ ਇਹੀ ਕਿਹਾ ਕਿ ਮੇਰੇ ਮਾਪੇ ਬਹੁਤ ਚੰਗੇ ਹਨ, ਉਹ ਬਹੁਤ ਖੁੱਲ੍ਹੇ ਵਿਚਾਰਾਂ ਵਾਲੇ ਨੇ। ਮੇਰੀ ਭੈਣ ਵੀ ਬਹੁਤ ਚੰਗੀ ਹੈ, ਉਹ ਤੇਰੇ ਨਾਲ ਹਮੇਸ਼ਾ ਇੱਕ ਸਹੇਲੀ ਦੀ ਤਰ੍ਹਾਂ ਰਹੇਗੀ। ਮੈਂ ਮੰਨਦਾ ਹਾਂ, ਮੈਂ ਸਭ ਕੁਝ ਉਸ ਨੂੰ ਝੂਠ ਬੋਲਿਆ, ਪਰ ਮੈਂ ਕੀ ਕਰ ਸਕਦਾ ਸੀ? ਮੈਂ ਸੋਨੀਆ ਨੂੰ ਪਿਆਰ ਕਰਦਾ ਸੀ ਤੇ ਉਸ ਦੇ ਨਾਲ ਵਿਆਹ ਕਰਨ ਲਈ ਮੈਨੂੰ ਜੋ ਵੀ ਉਸ ਸਮੇਂ ਸਹੀ ਲੱਗਾ, ਮੈਂ ਉਹ ਕੀਤਾ। ਮੈਂ ਸੋਨੀਆ ਤੋਂ ਬਿਨਾਂ ਆਪਣੀ ਜ਼ਿੰਦਗੀ ਜੀਣ ਦੀ ਕਲਪਨਾ ਵੀ ਨਹੀਂ ਕਰ ਸਕਦਾ ਸੀ।
ਉਹ ਬਹੁਤ ਸੋਹਣੀ ਤੇ ਪੜ੍ਹੀ ਲਿਖੀ, ਬੁੱਧੀਮਾਨ ਸੀ। ਉਸ ਦੇ ਹੱਥਾਂ ਵਿੱਚ ਹੁਨਰ ਸੀ। ਉਹ ਪੈਸੇ ਵੀ ਕਮਾ ਸਕਦੀ ਸੀ। ਮੈਨੂੰ ਅਜਿਹੀ ਕੁੜੀ ਨਹੀਂ ਚਾਹੀਦੀ ਸੀ ਜੋ ਸਿਰਫ਼ ਘਰ ਬੈਠ ਕੇ ਬੱਚੇ ਪੈਦਾ ਕਰੇ ਤੇ ਉਹਨਾਂ ਨੂੰ ਸੰਭਾਲੇ। ਮੈਂ ਚਾਹੁੰਦਾ ਸੀ ਉਹ ਮੇਰੇ ਨਾਲ ਬਰਾਬਰ ਕਮਾਵੇ। ਪਰ ਮੇਰੇ ਮਾਪਿਆਂ ਨੂੰ ਸੋਨੀਆ ਤੋਂ ਹੋਰ ਹੀ ਉਮੀਦਾਂ ਸਨ। ਉਹਨਾਂ ਨੂੰ ਸਿਰਫ਼ ਇੱਕ ਨੌਕਰਾਣੀ ਚਾਹੀਦੀ ਸੀ ਜੋ ਚੁੱਪਚਾਪ ਘਰ ਦੇ ਸਾਰੇ ਕੰਮ ਕਰੇ ਤੇ ਆਪਣੇ ਨਾਲ ਬਹੁਤ ਦਾਜ ਲਿਆਵੇ, ਤਾਂ ਜੋ ਆਂਢ-ਗੁਆਂਢ ਦੇ ਲੋਕ ਦੇਖਦੇ ਰਹਿ ਜਾਣ। ਫਿਰ ਆਖਿਰਕਾਰ ਸਾਡਾ ਵਿਆਹ ਹੋ ਗਿਆ। ਸੋਨੀਆ ਆਪਣੇ ਨਾਲ ਬਹੁਤ ਸਾਰਾ ਸਮਾਨ ਲੈ ਕੇ ਆਈ। ਕੁਝ ਸਮਾਨ ਸਾਡੇ ਕਮਰੇ ਵਿੱਚ ਰੱਖਿਆ ਗਿਆ ਤੇ ਕੁਝ ਸਮਾਨ ਮੇਰੀ ਭੈਣ ਨੇ ਆਪਣੇ ਕਮਰੇ ਵਿੱਚ ਰੱਖ ਲਿਆ। ਜਦੋਂ ਸੋਨੀਆ ਨੇ ਇਸ 'ਤੇ ਇਤਰਾਜ਼ ਕੀਤਾ ਤਾਂ ਮੈਂ ਉਸ ਨੂੰ ਇਹ ਕਹਿ ਕੇ ਸ਼ਾਂਤ ਕਰਾ ਦਿੱਤਾ ਕਿ ਅਸੀਂ 1.5 ਸਾਲ ਬਾਅਦ ਤਾਂ ਇੱਥੋਂ ਚਲੇ ਹੀ ਜਾਣਾ ਹੈ। ਉਦੋਂ ਅਸੀਂ ਇਹ ਸਾਰਾ ਸਮਾਨ ਉਸ ਤੋਂ ਵਾਪਸ ਲੈ ਲਵਾਂਗੇ। ਤਦ ਤੱਕ ਉਹਨਾਂ ਨੂੰ ਵਰਤ ਲੈਣ ਦੇਵੋ। ਸਾਡੇ ਘਰ ਵਾਲਿਆਂ ਨੇ ਸਾਨੂੰ ਜਾਣ-ਬੁੱਝ ਕੇ ਛੋਟਾ ਕਮਰਾ ਦਿੱਤਾ ਸੀ ਤਾਂ ਜੋ ਉਸ ਵਿੱਚ ਸਮਾਨ ਘੱਟ ਹੀ ਰੱਖਿਆ ਜਾ ਸਕੇ। ਸਾਡੇ ਕਮਰੇ ਵਿੱਚ ਇੱਕ ਬੈੱਡ ਤੇ ਸ਼ਿੰਗਾਰ ਮੇਜ਼ ਹੀ ਰੱਖਿਆ ਗਿਆ ਸੀ। ਸੋਨੀਆ ਤੋਂ ਸਾਰੇ ਘਰ ਦਾ ਕੰਮ ਕਰਵਾਇਆ ਜਾਂਦਾ ਸੀ ਤੇ ਖਾਣਾ ਉਸ ਨੂੰ ਨਾ ਬਰਾਬਰ ਹੀ ਦਿੱਤਾ ਜਾਂਦਾ। ਉਹ ਸਭ ਤੋਂ ਪਿੱਛੋਂ ਬਸ ਬਚਿਆ ਹੋਇਆ ਖਾਣਾ ਹੀ ਖਾਂਦੀ ਸੀ। ਜਦੋਂ ਮੈਨੂੰ ਇਹ ਸਭ ਦੇ ਬਾਰੇ ਦੱਸਦੀ ਤਾਂ ਮੇਰੇ ਕੋਲ ਇੱਕ ਹੀ ਬਹਾਨਾ ਹੁੰਦਾ ਸੀ ਕਿ ਬਸ 1.5 ਸਾਲ ਦੀ ਗੱਲ ਹੈ, ਉਸ ਤੋਂ ਬਾਅਦ ਅਸੀਂ ਕਿਹੜਾ ਇਸ ਘਰ ਵਿੱਚ ਰਹਿਣਾ ਹੈ। ਮੇਰੇ ਘਰ ਵਿੱਚ ਰਹਿੰਦਿਆਂ ਉਸ 'ਤੇ ਹਰ ਜ਼ੁਲਮ ਹੋਇਆ। ਜੋ ਚੀਜ਼ਾਂ ਉਸ ਨੂੰ ਵਿਆਹ ਦੇ ਵਿੱਚ ਤੋਹਫ਼ੇ ਵਜੋਂ ਮਿਲੀਆਂ ਸੀ, ਉਹ ਵੀ ਉਸ ਤੋਂ ਵਾਪਸ ਲੈ ਲਈਆਂ ਗਈਆਂ। ਮੇਰੀ ਭੈਣ ਉਸ ਨੂੰ ਬਹੁਤ ਸਤਾਉਂਦੀ ਸੀ ਤੇ ਹਮੇਸ਼ਾ ਤਾਅਨੇ ਮਿਹਣੇ ਮਾਰਦੀ ਰਹਿੰਦੀ ਸੀ। ਮੇਰੇ ਪਿਤਾ ਵੀ ਉਸ ਨੂੰ ਗੱਲਾਂ-ਗੱਲਾਂ ਵਿੱਚ ਕਈ ਵਾਰ ਬੁਰਾ ਭਲਾ ਕਹਿ ਦਿੰਦੇ ਸੀ, ਪਰ ਉਹ ਮੇਰੇ ਲਈ ਸਭ ਕੁਝ ਬਰਦਾਸ਼ਤ ਕਰਦੀ ਰਹੀ ਕਿਉਂਕਿ ਉਹ ਮੈਨੂੰ ਪਿਆਰ ਕਰਦੀ ਸੀ। ਉਹ 1.5 ਸਾਲ ਤੱਕ ਇਹ ਸੋਚ ਕੇ ਰਹਿੰਦੀ ਰਹੀ ਕਿ ਬਸ ਇਸ ਤੋਂ ਬਾਅਦ ਤਾਂ ਮੇਰੀ ਜ਼ਿੰਦਗੀ ਬਦਲ ਜਾਵੇਗੀ, ਪਰ ਡੇਢ ਦੇ ਵੀ 2 ਸਾਲ ਗੁਜ਼ਰ ਗਏ ਤੇ ਮੇਰੇ ਹੱਥ ਵਿੱਚ ਅਜੇ ਵੀ ਕੁਝ ਨਹੀਂ ਸੀ। ਦਰਅਸਲ ਮੈਂ ਕਦੇ ਅਲੱਗ ਹੀ ਨਹੀਂ ਹੋ ਸਕਦਾ ਸੀ। ਮੇਰਾ ਆਪਣਾ ਕੋਈ ਕਾਰੋਬਾਰ ਨਹੀਂ ਸੀ ਤੇ ਜੇਕਰ ਮੈਂ ਅਲੱਗ ਹੁੰਦਾ ਤਾਂ ਮੇਰੇ ਪਿਤਾ ਨੇ ਜੋ ਮੇਰੇ ਕੋਲ ਦੁਕਾਨ ਸੀ, ਉਹ ਵੀ ਲੈ ਲੈਣੀ ਸੀ। ਪਰ ਸ਼ਾਇਦ ਹੁਣ ਸੋਨੀਆ ਨੂੰ ਅਹਿਸਾਸ ਹੋ ਗਿਆ ਸੀ ਕਿ ਮੈਂ ਉਸ ਨੂੰ ਝੂਠ ਬੋਲਿਆ ਹੈ। ਹੁਣ ਰੋਜ਼ਾਨਾ ਸਾਡੇ ਆਪਸ ਵਿੱਚ ਝਗੜੇ ਹੋਣ ਲੱਗੇ। ਉਹ ਮੈਨੂੰ ਕਹਿੰਦੀ, ਮੈਨੂੰ ਇੱਥੋਂ ਕੱਢੋ, ਮੈਂ ਇੱਥੇ ਨਹੀਂ ਰਹਿ ਸਕਦੀ ਹਾਂ। ਫਿਰ ਇੱਕ ਦਿਨ ਸੋਨੀਆ ਨੇ ਮੈਨੂੰ ਇਹ ਵੀ ਦੱਸਿਆ ਕਿ ਮੇਰੇ ਛੋਟੇ ਭਰਾ ਨੇ ਉਸ ਨੂੰ ਆਪਣੀਆਂ ਲੱਤਾਂ ਦੀ ਮਾਲਿਸ਼ ਕਰਨ ਲਈ ਕਿਹਾ ਹੈ। ਮੈਂ ਕਿਹਾ, ਉਹ ਤੈਨੂੰ ਮਜ਼ਾਕ ਕਰਦਾ ਹੋਵੇਗਾ, ਪਰ ਸੋਨੀਆ ਜਾਣਦੀ ਸੀ ਕਿ ਉਹ ਮਜ਼ਾਕ ਨਹੀਂ ਕਰ ਰਿਹਾ ਸੀ। ਮੈਂ ਕਿਹਾ, ਤੂੰ ਇਹ ਗੱਲ ਆਪਣੇ ਦਿਲ 'ਤੇ ਨਾ ਲਾਵੀਂ। ਪਰ ਮੈਂ ਨਹੀਂ ਜਾਣਦਾ ਸੀ ਇਸ ਗੱਲ ਦਾ ਇੰਨਾ ਮਾੜਾ ਨਤੀਜਾ ਨਿਕਲੇਗਾ। ਇੱਕ ਦਿਨ ਮੇਰਾ ਸਾਰਾ ਪਰਿਵਾਰ ਵਿਆਹ 'ਤੇ ਗਿਆ ਹੋਇਆ ਸੀ।
ਤੇ ਮੈਂ ਤੇ ਸੋਨੀਆ ਨੇ ਵੀ ਜਾਣਾ ਸੀ, ਪਰ ਮੈਨੂੰ ਕੋਈ ਜ਼ਰੂਰੀ ਕੰਮ ਸੀ, ਇਸ ਲਈ ਮੈਂ ਕਿਹਾ ਮੈਂ ਦੁਪਹਿਰ ਤੱਕ ਘਰ ਆਵਾਂਗਾ, ਫਿਰ ਸ਼ਾਮ ਨੂੰ ਅਸੀਂ ਵੀ ਚਲੇ ਜਾਵਾਂਗੇ, ਕਿਉਂਕਿ ਵਿਆਹ ਅਗਲੇ ਦਿਨ ਸੀ। ਮੈਂ ਆਪਣੇ ਕੰਮ ਤੋਂ ਲੇਟ ਹੋ ਗਿਆ ਤੇ ਜਦੋਂ ਵਾਪਸ ਆਇਆ ਤਾਂ ਸਾਹਮਣੇ ਜੋ ਮੈਂ ਦੇਖਿਆ, ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੋਨੀਆ ਜ਼ਮੀਨ ਤੇ ਪਈ ਹੋਈ ਸੀ ਤੇ ਉਸ ਨੂੰ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਸ ਦੇ ਨਾਲ ਕਿਸੇ ਨੇ ਜ਼ਬਰਦਸਤੀ ਕੀਤੀ ਹੋਵੇ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਜਦੋਂ ਮੈਂ ਘਰ ਦੇ ਅੰਦਰ ਦਾਖਲ ਹੋਇਆ ਸੀ ਤਾਂ ਮੈਂ ਆਪਣੇ ਛੋਟੇ ਭਰਾ ਨੂੰ ਘਰ ਤੋਂ ਬਾਹਰ ਜਾਂਦੇ ਦੇਖਿਆ ਸੀ, ਪਰ ਇਸ ਸਮੇਂ ਸੋਨੀਆ ਨੂੰ ਸੰਭਾਲਣਾ ਜ਼ਰੂਰੀ ਸੀ। ਮੈਂ ਉਸ ਨੂੰ ਤੁਰੰਤ ਹਸਪਤਾਲ ਲੈ ਗਿਆ। ਹਸਪਤਾਲ ਪਹੁੰਚਣ ਤੇ ਡਾਕਟਰ ਨੇ ਵੀ ਕਿਹਾ ਕਿ ਇਸ ਦੇ ਨਾਲ ਜ਼ਬਰਦਸਤੀ ਹੋਈ ਹੈ। ਫਿਰ ਜਦੋਂ ਅਸੀਂ ਘਰ ਵਾਪਸ ਆਏ ਤਾਂ ਪਰਿਵਾਰ ਦੇ ਸਾਰੇ ਮੈਂਬਰ ਵਿਆਹ ਤੋਂ ਵਾਪਸ ਆ ਗਏ ਸੀ। ਸੋਨੀਆ ਨੇ ਘਰ ਪਹੁੰਚਦਿਆਂ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਛੋਟੇ ਭਰਾ ਰਵੀ ਨੇ ਉਸ ਨਾਲ ਜ਼ਬਰਦਸਤੀ ਕੀਤੀ ਹੈ। ਮੈਂ ਘਰ ਦੇ ਵਿੱਚ ਇਕੱਲੀ ਸੀ ਤਾਂ ਇਸ ਨੇ ਘਰ ਆ ਕੇ ਮੇਰੇ ਤੋਂ ਪਾਣੀ ਦਾ ਗਲਾਸ ਮੰਗਿਆ। ਜਦੋਂ ਮੈਂ ਰਵੀ ਨੂੰ ਪਾਣੀ ਦੇਣ ਇਸ ਦੇ ਕਮਰੇ ਵਿੱਚ ਗਈ ਤਾਂ ਇਸ ਨੇ ਮੇਰੇ ਨਾਲ ਗਲਤ ਕਰ ਦਿੱਤਾ। ਸੋਨੀਆ ਦੀ ਗੱਲ ਸੁਣ ਕੇ ਪਿਤਾ ਜੀ ਨੇ ਰਵੀ ਨੂੰ ਇੱਕ ਚਪੇੜ ਮਾਰੀ ਤੇ ਮੈਂ ਵੀ ਦੋ ਤਿੰਨ ਚਪੇੜਾਂ ਉਸ ਦੇ ਮੂੰਹ ਤੇ ਮਾਰ ਦਿੱਤੀਆਂ, ਪਰ ਇਹ ਉਸ ਦੇ ਗੁਨਾਹ ਦੀ ਸਜ਼ਾ ਨਹੀਂ ਸੀ। ਉਸ ਸਮੇਂ ਮੇਰੀ ਮਾਂ ਤੇ ਭੈਣ ਨੇ ਸੋਨੀਆ ਦਾ ਬਹੁਤ ਖਿਆਲ ਰੱਖਿਆ ਤੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੇਰੇ ਨਾਲ ਹਾਂ, ਪਰ ਤੂੰ ਇਹ ਗੱਲ ਆਪਣੇ ਘਰ ਵਾਲਿਆਂ ਨੂੰ ਨਾ ਦੱਸਣਾ। ਹੁਣ ਸੋਨੀਆ ਦਿਨ ਰਾਤ ਰੋਂਦੀ ਸੀ, ਉਹ ਪਹਿਲਾਂ ਵਰਗੀ ਨਹੀਂ ਰਹੀ ਸੀ। ਉਸ ਦੀ ਇਸ ਹਾਲਤ ਨੂੰ ਦੇਖ ਕੇ ਮੈਨੂੰ ਵੀ ਬਹੁਤ ਦੁੱਖ ਹੁੰਦਾ ਸੀ। ਮੈਂ ਸੋਨੀਆ ਦੇ ਨਾਲ ਵਿਆਹ ਕਰਵਾਉਣ ਲਈ ਉਸ ਨੂੰ ਝੂਠ ਬੋਲਿਆ ਸੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਉਸ ਦੀ ਫਿਕਰ ਨਹੀਂ ਸੀ ਕਰਦਾ। ਮੇਰਾ ਵੀ ਖੂਨ ਖੌਲਦਾ ਪਿਆ ਸੀ। ਮੈਂ ਆਪਣੀ ਪਤਨੀ ਦੇ ਨਾਲ ਅਜਿਹਾ ਕਰਨ ਵਾਲੇ ਨੂੰ ਮੁਆਫ਼ ਕਿਵੇਂ ਕਰ ਸਕਦਾ ਸੀ? ਪਰ ਉਹ ਮੇਰਾ ਭਰਾ ਸੀ ਤੇ ਮਾਂ ਦਾ ਬਹੁਤ ਹੀ ਲਾਡਲਾ ਸੀ। ਉਸ ਨੂੰ ਬਚਪਨ ਤੋਂ ਹੀ ਇੱਕ ਬਿਮਾਰੀ ਸੀ, ਜਿਸ ਦੀ ਵਜ੍ਹਾ ਕਰਕੇ ਉਸ ਨੂੰ ਝਟਕੇ ਲੱਗਦੇ ਸੀ। ਇਸ ਲਈ ਉਹ ਘਰ ਦੇ ਵਿੱਚ ਸਭ ਦਾ ਲਾਡਲਾ ਬਣ ਗਿਆ ਸੀ। ਇਸ ਤੋਂ ਚੰਗਾ ਤਾਂ ਇਹ ਬਚਪਨ ਵਿੱਚ ਹੀ ਮਰ ਜਾਂਦਾ ਤੇ ਅੱਜ ਆਹ ਕੁਝ ਨਾ ਹੁੰਦਾ। ਪਰ ਹੁਣ ਮੈਂ ਉਸ ਨੂੰ ਜਾਨ ਤੋਂ ਤਾਂ ਮਾਰ ਨਹੀਂ ਸਕਦਾ ਸੀ। ਜੋ ਮੈਂ ਉਸ ਨੂੰ ਦੋ ਚਾਰ ਚਪੇੜਾਂ ਮਾਰੀਆਂ ਸੀ, ਉਸ ਦੇ ਲਈ ਵੀ ਮੇਰੀ ਮਾਂ ਨੇ ਬਾਅਦ ਵਿੱਚ ਮੈਨੂੰ ਹੀ ਕਿਹਾ ਕਿ ਤੂੰ ਚੰਗਾ ਨਹੀਂ ਕੀਤਾ। ਤਾਂ ਮੈਂ ਵੀ ਮਾਂ ਨੂੰ ਕਿਹਾ ਕਿ ਜੋ ਉਸਨੇ ਕੀਤਾ, ਕੀ ਉਹ ਚੰਗਾ ਸੀ? ਮੇਰੀ ਗੱਲ ਸੁਣ ਕੇ ਮਾਂ ਚੁੱਪ ਹੋ ਗਈ ਤੇ ਕਹਿਣ ਲੱਗੀ, ਮੈਂ ਕੀ ਕਰਾਂ, ਮੇਰੀ ਤਾਂ ਇਸ ਘਰ ਵਿੱਚ ਕੋਈ ਸੁਣਦਾ ਹੀ ਨਹੀਂ ਹੈ। ਤੁਸੀਂ ਸਾਰੇ ਮੇਰੇ ਪਿੱਛੇ ਪੈ ਗਏ ਹੋ। ਇਹ ਕਹਿ ਕੇ ਮਾਂ ਰੋਣ ਲੱਗ ਪਈ। ਫਿਰ ਮੈਂ ਸੋਚਣ ਲੱਗਾ, ਸਮਾਂ ਹਰ ਜ਼ਖਮ ਨੂੰ ਭਰ ਦਿੰਦਾ ਹੈ, ਸ਼ਾਇਦ ਕੁਝ ਸਮਾਂ ਪੈਣ ਤੇ ਸੋਨੀਆ ਇਹ ਸਭ ਭੁੱਲ ਜਾਵੇ। ਸੋਨੀਆ 5 ਦਿਨਾਂ ਤੋਂ ਚੁੱਪ ਸੀ। ਜੇਕਰ ਉਸਨੇ ਕੁਝ ਕਿਹਾ ਤਾਂ ਬਸ ਇੰਨਾ ਹੀ ਕਿ ਮੈਨੂੰ ਇੱਥੋਂ ਲੈ ਚੱਲੋ, ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ ਜਿੱਥੇ ਮੇਰਾ ਗੁਨਾਹਗਾਰ ਮੇਰੀਆਂ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਹੈ।
ਇਹ ਗੱਲ ਸੁਣ ਕੇ ਮੇਰਾ ਸੋਨੀਆ ਦੇ ਨਾਲ ਝਗੜਾ ਹੋ ਗਿਆ। ਮੈਂ ਉਸ ਨੂੰ ਗੁੱਸੇ ਵਿੱਚ ਸਭ ਕੁਝ ਦੱਸ ਦਿੱਤਾ ਕਿ ਮੇਰੇ ਕੋਲ ਕੁਝ ਨਹੀਂ ਹੈ ਤੇ ਜੇਕਰ ਮੈਂ ਇਸ ਘਰ ਨੂੰ ਛੱਡ ਕੇ ਜਾਣ ਦੀ ਗੱਲ ਕੀਤੀ ਤਾਂ ਫਿਰ ਜੋ ਕੁਝ ਮੇਰੇ ਕੋਲ ਹੈ ਉਹ ਵੀ ਨਹੀਂ ਰਹੇਗਾ। ਮੇਰੀ ਗੱਲ ਸੁਣ ਕੇ ਸੋਨੀਆ ਹੈਰਾਨ ਰਹਿ ਗਈ ਤੇ ਕਹਿਣ ਲੱਗੀ, ਤੁਹਾਡੇ ਭਰਾ ਨੇ ਮੇਰੇ ਨਾਲ ਇੰਨਾ ਗਲਤ ਕੀਤਾ ਹੈ, ਤੁਸੀਂ ਫਿਰ ਵੀ ਮੈਨੂੰ ਇਸ ਘਰ ਵਿੱਚ ਰੱਖਣਾ ਚਾਹੁੰਦੇ ਹੋ। ਸਾਰੇ ਪਰਿਵਾਰ ਨੂੰ ਇਕੱਠਾ ਕਰੋ ਤੇ ਫੈਸਲਾ ਕਰੋ ਕਿ ਹੁਣ ਕੀ ਕਰਨਾ ਹੈ। ਮੈਂ ਬੇਵੱਸ ਤੇ ਮਜਬੂਰ ਸੀ। ਮੈਂ ਸੋਨੀਆ ਨੂੰ ਕਹਿ ਦਿੱਤਾ ਕਿ ਮੈਂ ਅਜਿਹਾ ਨਹੀਂ ਕਰ ਸਕਦਾ ਕਿਉਂਕਿ ਸਾਰੇ ਪਰਿਵਾਰ ਦੀ ਇੱਜ਼ਤ ਖਰਾਬ ਹੋ ਜਾਵੇਗੀ। ਜੋ ਕੁਝ ਵੀ ਹੋਇਆ ਹੈ ਉਸ ਨੂੰ ਭੁੱਲਣ ਦੀ ਕੋਸ਼ਿਸ਼ ਕਰੋ ਤੇ ਪਹਿਲਾਂ ਦੀ ਤਰ੍ਹਾਂ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਵੋ। ਇਹ ਅਸਲ ਜ਼ਿੰਦਗੀ ਹੈ, ਕੋਈ ਫਿਲਮ ਜਾਂ ਡਰਾਮਾ ਨਹੀਂ ਜਿਸ ਦੇ ਵਿੱਚ ਤੈਨੂੰ ਇਨਸਾਫ ਮਿਲ ਜਾਵੇਗਾ ਤੇ ਫਿਰ ਉਸ ਦੇ ਬਾਅਦ ਸਭ ਕੁਝ ਠੀਕ ਹੋ ਜਾਵੇਗਾ। ਜੇਕਰ ਮੈਂ ਆਪਣੇ ਭਰਾ ਦੇ ਖਿਲਾਫ ਕੁਝ ਬੋਲਿਆ ਤਾਂ ਮੈਨੂੰ ਘਰ ਦੇ ਵਿੱਚੋਂ ਕੱਢ ਦਿੱਤਾ ਜਾਵੇਗਾ ਤੇ ਮੇਰੇ ਕੋਲ ਕਾਰੋਬਾਰ ਵੀ ਨਹੀਂ ਰਹੇਗਾ। ਫਿਰ ਦੱਸ ਮੈਂ ਕੀ ਕਰਾਂਗਾ? ਕੀ ਮੈਂ ਤੈਨੂੰ ਸੜਕ 'ਤੇ ਰੱਖਾਂਗਾ? ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਪਰਿਵਾਰ ਵਿੱਚ ਰਹਿੰਦਿਆਂ ਇੱਕ ਦੂਜੇ ਨੂੰ ਮਾਫ਼ ਕਰਨਾ ਪੈਂਦਾ ਹੈ। ਇੰਨੀ ਗੱਲ ਸੁਣਦੇ ਹੀ ਸੋਨੀਆ ਨੇ ਮੇਰੇ ਵੱਲ ਗੁੱਸੇ ਨਾਲ ਦੇਖਿਆ ਤੇ ਕਿਹਾ, ਇਸ ਦਾ ਮਤਲਬ ਤੁਸੀਂ ਪਹਿਲੇ ਦਿਨ ਤੋਂ ਹੀ ਮੈਨੂੰ ਝੂਠ ਬੋਲਿਆ ਸੀ। ਅਸਲ ਵਿੱਚ ਤਾਂ ਤੁਸੀਂ ਮੈਨੂੰ ਕਦੇ ਵੀ ਅਲੱਗ ਨਹੀਂ ਰੱਖ ਸਕਦੇ ਤੇ ਨਾ ਹੀ ਰੱਖਣਾ ਚਾਹੁੰਦੇ ਹੋ। ਹੁਣ ਉਹੀ ਹੋਵੇਗਾ ਜੋ ਤੁਸੀਂ ਚਾਹੁੰਦੇ ਹੋ। ਇੰਨਾ ਕਹਿ ਕੇ ਸੋਨੀਆ ਚੁੱਪ ਹੋ ਗਈ। ਉਹ ਹੁਣ ਮੈਨੂੰ ਕੋਈ ਵੀ ਸ਼ਿਕਾਇਤ ਨਹੀਂ ਕਰਦੀ ਸੀ। ਘਰ ਦੇ ਸਾਰੇ ਕੰਮ ਕਰਦੀ ਤੇ ਮੇਰੇ ਨਾਲ ਬੈਠ ਕੇ ਖਾਣਾ ਖਾਂਦੀ, ਪਰ ਕੋਈ ਗੱਲ ਨਹੀਂ ਕਰਦੀ ਸੀ। ਜੇਕਰ ਮੈਂ ਕੁਝ ਪੁੱਛਦਾ ਤਾਂ ਬਸ ਹੂੰ ਹਾਂ ਕਰਕੇ ਟਾਲ ਦਿੰਦੀ। ਮੈਂ ਜਾਣਦਾ ਸੀ ਉਹ ਖੁਸ਼ ਨਹੀਂ ਹੈ। ਕਹਿੰਦੇ ਨੇ ਜਦੋਂ ਔਰਤ ਖੁਸ਼ ਹੁੰਦੀ ਹੈ ਤਾਂ ਉਸ ਦਾ ਜ਼ਬਾਨ 'ਤੇ ਕਾਬੂ ਨਹੀਂ ਹੁੰਦਾ। ਉਹ ਹੱਸਦੀ-ਹੱਸਦੀ ਗੱਲਾਂ ਕਰਦੀ ਹੈ ਤੇ ਜਦੋਂ ਖਾਮੋਸ਼ ਹੋਵੇ ਤਾਂ ਉਸ ਦੇ ਦਿਲ ਵਿੱਚ ਜ਼ਰੂਰ ਕੋਈ ਦੁੱਖ ਹੁੰਦਾ ਹੈ। ਮੇਰੀ ਸੋਨੀਆ ਦਾ ਵੀ ਇਹੀ ਹਾਲ ਸੀ। ਉਹ ਕੁਝ ਦਿਨ ਇਸੇ ਤਰ੍ਹਾਂ ਹੀ ਖਾਮੋਸ਼ ਰਹੀ। ਫਿਰ ਇੱਕ ਰਾਤ ਤਾਂ ਤੂਫਾਨ ਹੀ ਆ ਗਿਆ। ਮੈਂ ਦੇਖਿਆ ਕਿ ਮੇਰੀ ਪਤਨੀ ਬੈੱਡ 'ਤੇ ਨਹੀਂ ਸੀ। ਪਹਿਲਾਂ ਤਾਂ ਮੈਂ ਸੋਚਿਆ ਪਾਣੀ ਪੀਣ ਗਈ ਹੋਵੇਗੀ, ਪਰ ਜਦੋਂ ਉਹ ਕਾਫੀ ਦੇਰ ਵਾਪਸ ਨਾ ਆਈ ਤਾਂ ਮੈਂ ਉਸ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਉਹ ਰਸੋਈ ਵਿੱਚ ਵੀ ਨਹੀਂ ਸੀ। ਫਿਰ ਉਹ ਇੰਨੀ ਰਾਤ ਨੂੰ ਕਿੱਥੇ ਜਾ ਸਕਦੀ ਸੀ? ਬਾਕੀ ਪਰਿਵਾਰ ਦੇ ਸਾਰੇ ਮੈਂਬਰ ਸੁੱਤੇ ਪਏ ਸੀ। ਜਦੋਂ ਮੈਂ ਵਾਪਸ ਆਪਣੇ ਕਮਰੇ ਵਿੱਚ ਆਇਆ ਤਾਂ ਹੈਰਾਨ ਰਹਿ ਗਿਆ। ਸੋਨੀਆ ਆਰਾਮ ਨਾਲ ਬੈੱਡ 'ਤੇ ਸੁੱਤੀ ਪਈ ਸੀ। ਮੇਰੇ ਤੋਂ ਰਿਹਾ ਨਾ ਗਿਆ ਤੇ ਮੈਂ ਉਸ ਨੂੰ ਪੁੱਛ ਲਿਆ ਕਿ ਤੂੰ ਹੁਣੇ ਕਿੱਥੇ ਗਈ ਸੀ? ਤਾਂ ਉਸਨੇ ਕਿਹਾ, ਪਾਣੀ ਪੀਣ ਦੇ ਲਈ ਰਸੋਈ ਵਿੱਚ ਗਈ ਸੀ। ਮੈਂ ਉਸ ਦੀ ਗੱਲ ਸੁਣ ਕੇ ਚੁੱਪ ਕਰ ਗਿਆ ਕਿਉਂਕਿ ਉਹ ਝੂਠ ਬੋਲ ਰਹੀ ਸੀ। ਇਸ ਤੋਂ ਪਹਿਲਾਂ ਕਦੇ ਵੀ ਅਜਿਹਾ ਨਹੀਂ ਹੋਇਆ ਸੀ ਕਿ ਉਸਨੇ ਮੈਨੂੰ ਝੂਠ ਬੋਲਿਆ ਹੋਵੇ।
ਮੈਂ ਸਾਰੀ ਰਾਤ ਸੌਂ ਨਾ ਸਕਿਆ। ਸਵੇਰ ਹੁੰਦਿਆਂ ਹੀ ਸੋਨੀਆ ਨੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਇਕੱਠਾ ਕਰ ਲਿਆ ਤੇ ਕਿਹਾ ਕਿ ਮੈਂ ਕੋਈ ਜ਼ਰੂਰੀ ਗੱਲ ਕਰਨੀ ਹੈ। ਫਿਰ ਉਸਨੇ ਸਭ ਦੇ ਸਾਹਮਣੇ ਕਿਹਾ ਕਿ ਮੈਨੂੰ ਸਮੀਰ ਕੋਲੋਂ ਤਲਾਕ ਚਾਹੀਦਾ ਹੈ। ਸੋਨੀਆ ਦੀ ਇਹ ਗੱਲ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਇਹ ਸੋਚਣ ਲੱਗਾ ਕਿ ਉਹ ਇੰਜ ਕਿਵੇਂ ਕਰ ਸਕਦੀ ਹੈ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਹੈ। ਮੇਰੇ ਲਈ ਉਸਨੇ ਇਸ ਘਰ ਵਿੱਚ ਬਹੁਤ ਕੁਝ ਸਹਿਣ ਵੀ ਕੀਤਾ ਸੀ। ਸਭ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਸਨੇ ਕਿਹਾ, ਨਹੀਂ, ਮੈਨੂੰ ਤਲਾਕ ਹੀ ਚਾਹੀਦਾ ਹੈ। ਜੇਕਰ ਇਹ ਮੈਨੂੰ ਆਪਣੀ ਮਰਜ਼ੀ ਨਾਲ ਤਲਾਕ ਨਾ ਦੇਵੇਗਾ ਤਾਂ ਮੈਂ ਇਸ 'ਤੇ ਕੋਰਟ ਵਿੱਚ ਕੇਸ ਕਰ ਦਿਆਂਗੀ, ਫਿਰ ਤੁਹਾਡੇ ਸਾਰੇ ਪਰਿਵਾਰ ਦੀ ਬੇਇੱਜ਼ਤੀ ਹੋਵੇਗੀ। ਇਸ ਤੋਂ ਤਾਂ ਚੰਗਾ ਹੈ ਘਰ ਦੀ ਗੱਲ ਘਰੇ ਹੀ ਖਤਮ ਹੋ ਜਾਵੇ। ਮੈਂ 3-4 ਦਿਨ ਤੱਕ ਸੋਨੀਆ ਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕਰਦਾ ਰਿਹਾ, ਪਰ ਉਹ ਮੇਰੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਸ਼ਾਇਦ ਮੈਂ ਉਸ ਦੇ ਦਿਲ ਤੋਂ ਉਤਰ ਗਿਆ ਸੀ। ਫਿਰ ਸਾਡਾ ਆਪਸ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਝਗੜਾ ਹੋਇਆ ਤੇ ਆਖਿਰਕਾਰ ਮੈਂ ਕਹਿ ਦਿੱਤਾ, ਮੈਂ ਤੈਨੂੰ ਤਲਾਕ ਦੇਣ ਲਈ ਤਿਆਰ ਹਾਂ। ਸਵੇਰ ਹੋਈ ਤਾਂ ਉਸਨੇ ਆਪਣਾ ਸਮਾਨ ਪੈਕ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ ਉਹ ਇਸ ਘਰ ਵਿੱਚ ਕਿਉਂ ਰਹੇਗੀ। ਪਰ ਉਸਨੇ ਮੈਨੂੰ ਕਿਹਾ, ਮੈਂ ਇਸ ਘਰ ਵਿੱਚ ਹੀ ਰਹਾਂਗੀ, ਪਰ ਤੇਰੀ ਪਤਨੀ ਬਣ ਕੇ ਨਹੀਂ। ਇੰਨਾ ਕਹਿ ਕੇ ਉਹ ਘਰ ਤੋਂ ਚਲੀ ਗਈ। ਫਿਰ 5 ਮਹੀਨੇ ਬੀਤ ਗਏ, ਨਾ ਹੀ ਸੋਨੀਆ ਨੇ ਮੇਰੇ ਘਰ ਵਾਲਿਆਂ ਨਾਲ ਤੇ ਨਾ ਹੀ ਮੇਰੇ ਨਾਲ ਕੋਈ ਗੱਲ ਕੀਤੀ। ਉਹ ਆਪਣਾ ਸਮਾਨ ਵੀ ਨਹੀਂ ਲੈ ਕੇ ਗਈ ਸੀ ਤੇ ਮੇਰੀ ਭੈਣ ਇਸ ਗੱਲ ਤੋਂ ਬਹੁਤ ਖੁਸ਼ ਸੀ। ਫਿਰ ਇੱਕ ਦਿਨ ਅਜਿਹਾ ਆਇਆ ਕਿ ਸੋਨੀਆ ਤੇ ਰਵੀ ਘਰ ਦੇ ਅੰਦਰ ਦਾਖਲ ਹੋਏ। ਸੋਨੀਆ ਨੇ ਲਾਲ ਰੰਗ ਦਾ ਜੋੜਾ ਪਾਇਆ ਹੋਇਆ ਸੀ ਤੇ ਰਵੀ ਨੇ ਉਸ ਦਾ ਹੱਥ ਫੜਿਆ ਹੋਇਆ ਸੀ। ਇੰਜ ਲੱਗ ਰਿਹਾ ਸੀ ਜਿਵੇਂ ਦੋਵਾਂ ਨੇ ਵਿਆਹ ਕਰ ਲਿਆ ਹੋਵੇ। ਮੈਂ ਤਾਂ ਇਹ ਸਭ ਕੁਝ ਦੇਖ ਕੇ ਦੰਗ ਹੀ ਰਹਿ ਗਿਆ। ਰਵੀ ਨੇ ਘਰ ਆਉਂਦਿਆਂ ਹੀ ਇਹ ਕਹਿ ਦਿੱਤਾ ਕਿ ਇਹ ਹੁਣ ਮੇਰੀ ਪਤਨੀ ਹੈ ਤੇ ਇਸੇ ਘਰ ਵਿੱਚ ਹੀ ਰਹੇਗੀ। ਰਵੀ ਦੀ ਗੱਲ ਸੁਣ ਕੇ ਮੈਂ ਉਸ ਨੂੰ ਜਾਨ ਤੋਂ ਮਾਰ ਦੇਣਾ ਚਾਹੁੰਦਾ ਸੀ, ਪਰ ਉਸਨੇ ਮੇਰਾ ਹੱਥ ਫੜ ਲਿਆ। ਫਿਰ ਮੈਂ ਸੋਨੀਆ ਦੇ ਵੱਲ ਵਧਿਆ। ਮੈਂ ਉਸ ਦਾ ਗਲ ਘੁੱਟ ਦੇਣਾ ਚਾਹੁੰਦਾ ਸੀ, ਪਰ ਰਵੀ ਨੇ ਮੈਨੂੰ ਧੱਕਾ ਮਾਰ ਕੇ ਪਿੱਛੇ ਸੁੱਟ ਦਿੱਤਾ ਤੇ ਕਿਹਾ, ਤੇਰੇ ਵਰਗਾ ਬੁਜ਼ਦਿਲ ਮਰਦ ਔਰਤ ਦਾ ਹੱਕਦਾਰ ਹੀ ਨਹੀਂ ਹੈ। ਸੋਨੀਆ ਦੀ ਗਲਤੀ ਸਿਰਫ ਇੰਨੀ ਸੀ ਕਿ ਉਹ ਤੈਨੂੰ ਆਮ ਤੋਂ ਖਾਸ ਬਣਾਉਣਾ ਚਾਹੁੰਦੀ ਸੀ, ਪਰ ਤੂੰ ਇਸ ਦੇ ਕਾਬਿਲ ਨਹੀਂ ਸੀ। ਇਹ ਹੁਣ ਮੇਰੀ ਪਤਨੀ ਹੈ, ਕੋਈ ਵੀ ਇਸ ਨੂੰ ਕੁਝ ਨਹੀਂ ਕਹਿ ਸਕਦਾ। ਜੇਕਰ ਕਿਸੇ ਨੇ ਇੰਨੀ ਹਿੰਮਤ ਕੀਤੀ ਤਾਂ ਮੈਂ ਉਸ ਨੂੰ ਜਾਨ ਤੋਂ ਮਾਰ ਦਿਆਂਗਾ। ਰਵੀ ਦੀ ਗੱਲ ਸੁਣ ਕੇ ਸਾਰੇ ਹੈਰਾਨ ਤੇ ਪਰੇਸ਼ਾਨ ਹੋ ਗਏ ਕਿ ਆਖਿਰਕਾਰ ਇਹ ਹੋ ਕੀ ਰਿਹਾ ਹੈ। ਰਵੀ ਨੇ ਮੇਰੀ ਭੈਣ ਤੇ ਪਿਤਾ ਨੂੰ ਸਾਫ਼ ਕਹਿ ਦਿੱਤਾ ਕਿ ਤੁਸੀਂ ਸੋਨੀਆ ਨੂੰ ਬਹੁਤ ਤੰਗ ਕੀਤਾ ਹੈ। ਹੁਣ ਜੇਕਰ ਸੋਨੀਆ ਨੂੰ ਕਿਸੇ ਨੇ ਕੋਈ ਮਿਹਣਾ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ, ਕਿਉਂਕਿ ਹੁਣ ਸੋਨੀਆ ਮੇਰੀ ਪਤਨੀ ਹੈ, ਤੁਹਾਡੀ ਨੌਕਰਾਣੀ ਨਹੀਂ।
ਰਵੀ ਨੇ ਸੋਨੀਆ ਦਾ ਸਾਰਾ ਸਮਾਨ ਆਪਣੇ ਕਮਰੇ ਵਿੱਚ ਰੱਖ ਲਿਆ। ਮੇਰੀ ਭੈਣ ਤੋਂ ਵੀ ਸੋਨੀਆ ਦੀਆਂ ਸਾਰੀਆਂ ਚੀਜ਼ਾਂ ਵਾਪਸ ਲੈ ਲਈਆਂ। ਸਾਰੇ ਪਰਿਵਾਰ ਵਾਲੇ ਇਹ ਸਭ ਕੁਝ ਦੇਖ ਕੇ ਬਹੁਤ ਹੈਰਾਨ ਸੀ, ਪਰ ਸੋਨੀਆ ਨੂੰ ਕਿਸੇ ਨੇ ਇੱਕ ਸ਼ਬਦ ਨਹੀਂ ਬੋਲਿਆ, ਕਿਉਂਕਿ ਉਹ ਜਾਣਦੇ ਸੀ ਕਿ ਰਵੀ ਇੱਕ ਜਜ਼ਬਾਤੀ ਇਨਸਾਨ ਹੈ। ਰਵੀ ਨੂੰ ਨੌਕਰੀ ਮਿਲ ਗਈ ਸੀ ਤੇ ਹੁਣ ਉਸ ਕੋਲ ਬਹੁਤ ਸਾਰਾ ਪੈਸਾ ਸੀ। ਉਸਨੇ ਘਰ ਵਿੱਚੋਂ ਹਿੱਸਾ ਮੰਗਿਆ ਤੇ ਆਪਣਾ ਵੱਖਰਾ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਫਿਰ 3-4 ਮਹੀਨਿਆਂ ਵਿੱਚ ਹੀ ਉਸ ਦਾ ਘਰ ਬਣ ਕੇ ਤਿਆਰ ਹੋ ਗਿਆ। ਰਵੀ ਤੇ ਸੋਨੀਆ ਆਪਣੇ ਨਵੇਂ ਘਰ ਵਿੱਚ ਰਹਿਣ ਲੱਗੇ, ਪਰ ਕੰਧ ਸਾਂਝੀ ਹੋਣ ਕਾਰਨ ਉਹਨਾਂ ਦੀਆਂ ਆਵਾਜ਼ਾਂ ਸਾਨੂੰ ਸੁਣਾਈ ਦਿੰਦੀਆਂ ਰਹਿੰਦੀਆਂ ਸੀ। ਸੋਨੀਆ ਬਹੁਤ ਖੁਸ਼ ਸੀ। ਉਹਨਾਂ ਦੇ ਹੱਸਣ ਦੀ ਆਵਾਜ਼ ਸਾਡੇ ਘਰ ਆਉਂਦੀ ਰਹਿੰਦੀ ਸੀ। ਉਹ ਦੇਰ ਰਾਤ ਤੱਕ ਟੀਵੀ ਤੇ ਫਿਲਮਾਂ ਦੇਖਦੇ ਰਹਿੰਦੇ, ਜਦਕਿ ਇਸ ਘਰ ਵਿੱਚ ਤਾਂ ਟੀਵੀ ਚਲਾਉਣ ਦੀ ਇਜਾਜ਼ਤ ਹੀ ਨਹੀਂ ਸੀ। ਹਰ ਦੂਜੇ ਦਿਨ ਸੋਨੀਆ ਤੇ ਰਵੀ ਬਾਹਰ ਘੁੰਮਣ ਦੇ ਲਈ ਜਾਂਦੇ, ਜਦਕਿ ਮੈਂ ਉਸ ਨੂੰ ਕਦੇ ਵੀ ਘਰ ਤੋਂ ਬਾਹਰ ਨਹੀਂ ਲੈ ਕੇ ਗਿਆ ਸੀ, ਕਿਉਂਕਿ ਇਹ ਗੱਲ ਮੇਰੇ ਪਿਤਾ ਨੂੰ ਪਸੰਦ ਨਹੀਂ ਸੀ। ਇੱਕ ਦਿਨ ਸਾਰੇ ਪਰਿਵਾਰ ਦੇ ਮੈਂਬਰ ਕਿਤੇ ਗਏ ਹੋਏ ਸੀ ਤਾਂ ਮੈਂ ਸੋਨੀਆ ਦੇ ਘਰ ਚਲਾ ਗਿਆ। ਉਹ ਮੈਨੂੰ ਦੇਖ ਕੇ ਜ਼ਰਾ ਵੀ ਘਬਰਾਈ ਨਹੀਂ ਤੇ ਆਪਣੇ ਕੰਮ ਤੇ ਲੱਗੀ ਰਹੀ। ਤੇ ਫਿਰ ਉਸਨੇ ਕਿਹਾ, ਇੱਥੇ ਕੀ ਲੈਣ ਆਏ ਹੋ? ਮੈਂ ਬਹੁਤ ਦੁਖੀ ਸੀ। ਮੈਂ ਉਸਨੂੰ ਇੰਨਾ ਹੀ ਕਿਹਾ ਕਿ ਤੂੰ ਮੇਰੇ ਨਾਲ ਇੰਜ ਕਿਉਂ ਕੀਤਾ? ਤਾਂ ਉਸਨੇ ਕਿਹਾ, ਤੁਸੀਂ ਇੱਕ ਕਮਜ਼ੋਰ ਇਨਸਾਨ ਹੋ, ਮੇਰੇ ਨਾਲ ਝੂਠ ਬੋਲ ਕੇ ਵਿਆਹ ਕੀਤਾ ਸੀ, ਮੈਨੂੰ ਧੋਖਾ ਦਿੱਤਾ, ਹਰ ਵਕਤ ਮੈਨੂੰ ਝੂਠ ਬੋਲਦੇ ਰਹੇ, ਮੇਰੇ ਨਾਲ ਗਲਤ ਹੁੰਦਾ ਦੇਖ ਕੇ ਕਦੇ ਵੀ ਤੁਸੀਂ ਨਹੀਂ ਬੋਲੇ। ਇੱਕ ਸੱਚਾ ਮਰਦ ਅਜਿਹਾ ਨਹੀਂ ਹੁੰਦਾ ਹੈ, ਉਹ ਤਾਂ ਆਪਣੀ ਪਤਨੀ ਦੇ ਲਈ ਜਾਨ ਵੀ ਦੇ ਦਿੰਦਾ ਹੈ, ਪਰ ਤੁਸੀਂ ਮੇਰੇ ਲਈ ਇੱਕ ਸ਼ਬਦ ਵੀ ਨਹੀਂ ਬੋਲ ਸਕੇ। ਜੋ ਤੁਸੀਂ ਮੇਰੇ ਲਈ ਨਹੀਂ ਕਰ ਸਕੇ, ਉਹ ਸਭ ਕੁਝ ਤੁਹਾਡੇ ਭਰਾ ਨੇ ਮੇਰੇ ਲਈ ਕੀਤਾ ਹੈ। ਮੈਂ ਕਿਹਾ, ਮੇਰੇ ਭਰਾ ਨੇ ਤੇਰੀ ਇੱਜ਼ਤ ਵੀ ਤਾਂ ਲੁੱਟੀ ਸੀ ਤੇ ਤੂੰ ਉਸ ਦੇ ਨਾਲ ਹੀ ਵਿਆਹ ਕਰ ਲਿਆ ਹੈ। ਮੈਂ ਤੈਨੂੰ ਇੱਜ਼ਤ ਦੇ ਨਾਲ ਵਿਆਹ ਕੇ ਲਿਆਇਆ ਸੀ, ਪਰ ਤੂੰ ਮੈਨੂੰ ਛੱਡ ਦਿੱਤਾ। ਤੂੰ ਇਹ ਕਿਹੋ ਜਿਹਾ ਇਨਸਾਫ ਕੀਤਾ ਹੈ? ਸੋਨੀਆ ਨੇ ਕਿਹਾ, ਜੇਕਰ ਤੁਸੀਂ ਮੈਨੂੰ ਇੱਜ਼ਤ ਦੇ ਨਾਲ ਵਿਆਹ ਕੇ ਲਿਆਏ ਸੀ ਤਾਂ ਮੈਂ ਵੀ ਤੁਹਾਡੇ ਲਈ ਸਭ ਕੁਝ ਕੁਰਬਾਨ ਕਰ ਦਿੱਤਾ ਸੀ। ਮੈਂ ਇੱਕ ਕਮਰੇ ਦੀ ਕੈਦੀ ਬਣ ਕੇ ਰਹਿ ਗਈ ਸੀ, ਨਾ ਕਿਤੇ ਆਉਣਾ ਤੇ ਨਾ ਜਾਣਾ। ਤੁਸੀਂ ਮੇਰੀ ਕਿਸੇ ਵੀ ਖੁਸ਼ੀ ਦਾ ਧਿਆਨ ਨਹੀਂ ਰੱਖਿਆ। ਮੈਂ ਬਹੁਤ ਬਰਦਾਸ਼ਤ ਕਰਦੀ ਰਹੀ, ਪਰ ਜਦੋਂ ਤੁਸੀਂ ਮੇਰੀ ਇੱਜ਼ਤ ਦੇ ਲਈ ਵੀ ਨਹੀਂ ਬੋਲ ਸਕੇ ਤਾਂ ਮੈਂ ਰਵੀ ਦੇ ਨਾਲ ਮਿਲ ਕੇ ਇੱਕ ਯੋਜਨਾ ਬਣਾਈ। ਉਸਨੇ ਮੇਰੀ ਇੱਜ਼ਤ ਨਹੀਂ ਲੁੱਟੀ ਸੀ, ਬਸ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ। ਰਵੀ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਸਮੀਰ ਵਰਗਾ ਨਹੀਂ ਹਾਂ, ਤੁਸੀਂ ਸਮੀਰ ਦੇ ਲਈ ਆਪਣੀ ਜ਼ਿੰਦਗੀ ਖਰਾਬ ਨਾ ਕਰੋ। ਮੈਂ ਉਸ ਸਮੇਂ ਉਸ ਨੂੰ ਕਮਰੇ ਤੋਂ ਕੱਢ ਦਿੱਤਾ ਸੀ, ਪਰ ਫਿਰ ਉਸ ਦੇ ਨਾਲ ਮਿਲ ਕੇ ਮੈਂ ਇੱਕ ਯੋਜਨਾ ਬਣਾਈ, ਕਿਉਂਕਿ ਮੈਂ ਬਹੁਤ ਪਹਿਲਾਂ ਹੀ ਸਮਝ ਗਈ ਸੀ ਕਿ ਤੁਸੀਂ ਇੱਕ ਕਮਜ਼ੋਰ ਇਨਸਾਨ ਹੋ ਜੋ ਮੇਰੇ ਲਈ ਕੁਝ ਨਹੀਂ ਕਰ ਸਕਦੇ ਹੋ। ਰਵੀ ਮੈਨੂੰ ਪਸੰਦ ਕਰਦਾ ਸੀ। ਉਸਨੇ ਜੋ ਵੀ ਮੇਰੇ ਨਾਲ ਵਾਅਦੇ ਕੀਤੇ, ਸਭ ਪੂਰੇ ਕੀਤੇ। ਅੱਜ ਮੈਂ ਇੱਜ਼ਤ ਦੇ ਨਾਲ ਉਸ ਦੀ ਪਤਨੀ ਬਣ ਕੇ ਰਹਿ ਰਹੀ ਹਾਂ। ਮੈਂ ਬਹੁਤ ਖੁਸ਼ ਹਾਂ। ਮੇਰੀ ਗਲਤੀ ਸੀ ਜੋ ਮੈਂ ਤੁਹਾਨੂੰ ਚੁਣਿਆ ਸੀ। ਅਸਲ ਵਿੱਚ ਤੁਸੀਂ ਮੇਰੇ ਕਾਬਲ ਹੀ ਨਹੀਂ ਸੀ।
ਸੋਨੀਆ ਦੀਆਂ ਇਹ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੀ ਪਤਨੀ ਤੇ ਮੇਰੇ ਭਰਾ ਨੇ ਰਲ ਕੇ ਮੇਰੇ ਖਿਲਾਫ ਯੋਜਨਾ ਬਣਾਈ ਸੀ। ਮੈਂ ਇਹ ਸਭ ਸੋਚਦਾ ਸੋਚਦਾ ਬੇਹੋਸ਼ ਹੋ ਗਿਆ। ਫਿਰ ਜਦੋਂ ਮੈਨੂੰ ਹੋਸ਼ ਆਇਆ ਤਾਂ ਮੈਂ ਹਸਪਤਾਲ ਵਿੱਚ ਸੀ। ਮੈਂ ਆਪਣੇ ਪਰਿਵਾਰ ਵਾਲਿਆਂ ਨੂੰ ਇਹ ਸਾਰੀ ਗੱਲ ਦੱਸੀ, ਪਰ ਕਿਸੇ ਨੇ ਮੇਰੀ ਗੱਲ ਤੇ ਯਕੀਨ ਨਹੀਂ ਕੀਤਾ। ਫਿਰ ਮੈਂ ਆਪਣੇ ਪਰਿਵਾਰ ਤੋਂ ਦੂਰ ਚਲਾ ਗਿਆ ਤੇ ਹੁਣ ਮੈਂ ਦੁਬਈ ਵਿੱਚ ਰਹਿੰਦਾ ਹਾਂ। ਮੈਂ ਉਸ ਘਰ ਵਿੱਚ ਹੁਣ ਨਹੀਂ ਰਹਿ ਸਕਦਾ ਸੀ ਜਿੱਥੇ ਉਹ ਦੋਵੇਂ ਇਕੱਠੇ ਹੱਸਦੇ ਮੁਸਕਰਾਉਂਦੇ ਰਹਿੰਦੇ ਸੀ। ਮੈਨੂੰ ਸਮਝ ਨਹੀਂ ਆਉਂਦੀ, ਇਹ ਸਭ ਦਾ ਗੁਨਾਹਗਾਰ ਮੈਂ ਸੀ ਜਾਂ ਮੇਰੀ ਪਤਨੀ? ਆਖਿਰਕਾਰ ਕਸੂਰਵਾਰ ਕੌਣ ਸੀ? ਇਸ ਦਾ ਫੈਸਲਾ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।